ਤੇ ਹੁਣ ਗੱਲ ਕਰਾਂਗੇ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ SGPC ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। SGPC ਦੇ ਮੈਨੇਜਰ ਬਥੇਰੀ ਲੁੱਟ ਖਸੁੱਟ ਕਰਦੇ ਨੇ। ਉਹਨਾਂ ਨੇ ਕਿਹਾ ਨਿਹੰਗ ਸਿੰਘ ਫੌਜਾਂ ਨੂੰ ਹੀ ਥੋੜਾ ਥੋੜਾ ਦੇ ਦਿਆ ਕਰੋ। ਜਥੇਦਾਰ ਗੜਗੱਜ ਨੂੰ ਬਾਬਾ ਬਲਬੀਰ ਸਿੰਘ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਵਧੀਆ ਪ੍ਰਬੰਧ ਕਰਦੇ ਹੋ, ਪਰ ਥੋੜਾ ਜਿਹਾ SGPC ਨੂੰ ਵੀ ਤੇਜ਼ ਕਰੋ। ਨਿਹੰਗ ਸਿੰਘ ਫੌਜਾਂ ਗਰੀਬਾਂ ਤੋਂ ਨਹੀਂ, ਤਗੜੇ ਤਗੜਿਆਂ ਤੋਂ ਲੁੱਟ ਲੈਂਦੀਆਂ ਨੇ।
ਰਾਜਾ ਵੀ ਪਿੱਛੇ ਰਹੇ ਨੇ ਸਿੰਘ ਸਾਹਿਬ ਦੇ ਤੌਰ ਤੇ ਤੁਹਾਡੇ ਅਨੰਦਪੁਰ ਸਾਹਿਬ ਵਿਖੇ ਹੀ ਜਿਹੜੇ ਆ ਹੁਣ ਨਿਹੰਗ ਸਿੰਘ ਫੌਜਾਂ ਪਹੁੰਚ ਰਹੀਆਂ ਨੇ। ਤੁਸੀਂ ਬਹੁਤ ਵਧੀਆ ਪ੍ਰਬੰਧ ਵੀ ਕਰਨੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਥੋੜਾ ਜਿਹਾ ਹੋਰ ਤੇਜ਼ ਕਰੋ। ਹੋਰ ਲੁੱਟਮਾਰ ਕਰਦੇ ਨੇ, ਉਹਦੇ ਨਾਲੋਂ ਨਿਹੰਗ ਸਿੰਘ ਫੌਜਾਂ ਨੂੰ ਹੀ ਥੋੜਾ ਥੋੜਾ ਵੱਧ ਦੇ ਦਿਆ ਕਰੋ ਗੱਫੇ। ਪ੍ਰਧਾਨ ਜੀ ਅੱਜ ਆਏ ਨਹੀਂ ਤੇ ਜਿਹੜਾ ਹੋਰ ਲੁੱਟਮਾਰ ਮੈਨੇਜਰ ਮਨੂਜਰ ਹੀ ਕਰੀ ਜਾਂਦੇ। ਨਿਹੰਗ ਸਿੰਘ ਫੌਜਾਂ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਸਾਨੂੰ ਪਰ ਕਿਸੇ ਚੀਜ਼ ਦੀ ਲੋੜ ਨਹੀਂ। ਨਿਹੰਗ ਸਿੰਘ ਫੌਜਾਂ ਜਿਹੜਾ ਲੁੱਟਮਾਰ ਜ਼ਰੂਰ ਕਰ ਲੈਂਦੀਆਂ, ਉਹ ਗਰੀਬ ਗੁਰਬੇ ਤੋਂ ਨਹੀਂ ਤਗੜੇ ਤੋਂ, ਤੇ ਜਿਹੜੇ ਆ ਕਦੇ ਐ ਹੱਥ ਨਹੀਂ ਕਰਦੇ। ਸੋ ਸਾਡਾ ਇਨਾਮ ਵੀ ਪਿਛਲੇ ਮੇਰੇ ਖਿਆਲ 2-3 ਸਾਲਾਂ ਤੋਂ ਉਹ ਵੀ ਘੋੜਸਵਾਰ ਜਦੋਂ ਭਜਾਉਂਦੇ ਨੇ ਅਨੰਦਪੁਰ ਸਾਹਿਬ, ਤੇ ਉਹ ਜਿਹੜੇ ਵੀ ਕਾਰਜ ਨੇ ਉਹ ਤੁਸੀਂ ਬਹੁਤ ਵਧੀਆ ਤਗੜੇ ਹੋ ਕੇ ਕਰੋ। ਤੇ ਜਦੋਂ ਤੱਕ ਤੁਸੀਂ ਬਹੁਤ ਵਧੀਆ ਤਗੜੇ ਹੋ ਕੇ ਕਾਰਜ ਕਰੋਗੇ, ਅਸੀਂ ਤੁਹਾਡੇ ਨਾਲ ਆ। ਜਦੋਂ ਤੁਸੀਂ ਕਿਤੇ ਮਾੜਾ ਜਿਹਾ ਵੀ ਪਿੱਛੇ ਕੋਈ ਗਲਤ ਹੋਵੋਗੇ, ਫੇਰ ਨਹੀਂ ਤੁਹਾਡੇ ਨਾਲ ਕਿਸੇ ਨੇ ਖੜਨਾ। ਇਸ ਕਰਕੇ ਤਗੜੇ ਰਹੋ, ਚੜ੍ਹਦੀ ਕਲਾ ਦੇ ਫੈਸਲੇ ਲਓ ਤੇ ਤੁਹਾਡੇ ਹਮੇਸ਼ਾ ਨਾਲ ਆ। ਸਾਰੀਆਂ ਹੀ ਗੁਰਸਿੱਖ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਨਾਲ ਸਾਰੀਆਂ ਹੀ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਮੈਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ, ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਤਰਨਾ ਦਲ ਬਾਬਾ।
ਤਾਂ ਪਰਮਵੀਰ ਔਲਖ ਸਾਡੇ ਨਾਲ ਸਾਡੇ ਸਹਿਯੋਗੀ ਲਾਈਵ ਜੁੜ ਚੁੱਕੇ ਨੇ। ਪਰਮ, ਨਿਹੰਗ ਸਿੰਘ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ SGPC ਦੇ ਕਿਹੜੇ-ਕਿਹੜੇ ਇਲਜ਼ਾਮ ਲਗਾਏ ਗਏ ਨੇ ਤੇ ਇਹਨਾਂ ਇਲਜ਼ਾਮਾਂ ਦੇ ਕੀ ਮਾਇਨੇ ਨੇ? ਇੱਕ ਤਰੀਕੇ ਦੇ ਨਾਲ ਟੌਂਟ ਕਸੇ ਗਏ ਨੇ, ਉਹਨਾਂ ਨੇ ਵੱਡੇ ਟੌਂਟ ਕਸੇ ਨੇ।
ਧਾਰਮਿਕ ਸਮਾਗਮ ਸੀਗਾ ਜਿਸ ਦੇ ਵਿੱਚ ਸਾਰੀਆਂ ਨਿਹੰਗ ਜਥੇਬੰਦੀਆਂ ਪਹੁੰਚੀਆਂ ਹੋਈਆਂ ਸੀਗੀਆਂ। ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਉੱਥੇ ਮੌਜੂਦ ਸੀਗੇ। ਤੁਸੀਂ ਉਹ ਬਿਆਨ ਸੁਣਿਆ ਹੈ। ਇੱਕ ਤਾੜਨਾ ਕੀਤੀ ਗਈ ਹੈ ਸਟੇਜ ਦੇ ਉੱਤੋਂ ਹੀ, ਸਾਰੀ ਸਿੱਖ ਸੰਗਤ ਉੱਥੇ ਮੌਜੂਦ ਸੀਗੀ। ਬਾਬਾ ਬਲਬੀਰ ਸਿੰਘ 96 ਕਰੋੜੀ ਕਹਿੰਦੇ ਨੇ ਕਿ SGPC ਨੂੰ ਹੋਰ ਤੇਜ਼ ਕਰਨ ਦੀ ਲੋੜ ਹੈ, ਕਿਉਂਕਿ ਮੈਨੇਜਰ ਸਾਹਿਬਾਨ ਜਿਹੜੇ ਨੇ ਇਹਨਾਂ ਦੇ ਉਹ ਲੁੱਟ ਖਸੁੱਟ ਕਰ ਰਹੇ ਨੇ। ਕਈ ਘਪਲੇ ਜਿਹੜੇ ਨੇ SGPC 'ਚ ਹੁੰਦੇ ਆ ਰਹੇ ਨੇ।
ਹੂੰ
ਗੜਗੱਜ ਸਾਹਿਬ ਨੂੰ ਇਹ ਉਹਨਾਂ ਨੇ ਕਿਹਾ ਕਿ ਥੋੜੇ ਜਿਹੇ ਇਹਨਾਂ ਨੂੰ ਤਿੱਖੇ ਕਰੋ, ਥੋੜੇ ਜਿਹੇ ਤੇਜ਼ ਕਰੋ।
ਹੂੰ
ਉਹਦਾ ਕਾਰਨ ਕੀ ਹੈ? ਇਹ ਸਿੱਧਾ ਇਸ਼ਾਰਾ ਕਿੱਧਰ ਜਾ ਰਿਹਾ ਗਗਨ? ਤੁਹਾਨੂੰ ਯਾਦ ਹੋਏਗਾ ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਸ ਨੂੰ ਵੇਚਣ ਦੇ ਮਾਮਲੇ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਕਈ ਪ੍ਰਬੰਧ ਜਿਹੜੇ ਆ ਕਈਆਂ ਕੋਲੋਂ ਲੈ ਲਏ ਗਏ, ਸਕੱਤਰ ਸਾਹਿਬਾਨਾਂ ਵੱਲੋਂ ਵੀ ਜਿਹੜੇ ਕੋਈ ਸਾਈਨ ਕੀਤੇ ਹੋਏ ਸੀਗੇ ਉਹਨਾਂ ਨੂੰ ਲੈ ਕੇ ਜਿਹੜੇ ਆਦੇਸ਼ ਦਿੱਤੇ ਸੀਗੇ ਕਿ ਇਹ ਜ਼ਮੀਨ ਵੇਚੀ ਜਾ ਸਕਦੀ ਹੈ ਜਾਂ ਵੇਚ ਦਿੱਤੀ ਜਾਵੇ, ਉਸ ਨੂੰ ਲੈ ਕੇ ਵੀ ਕਈ ਪ੍ਰਬੰਧ ਜਿਹੜੇ ਸੀਗੇ ਉਹ ਖੋਹ ਲਏ ਗਏ।
ਹੂੰ ਜੀ ਹਾਂ ਹਾਂ ਹਾਂ
ਸੋ ਕੁੱਲ ਮਿਲਾ ਕੇ ਦੋ ਤਿੰਨ ਚੀਜ਼ਾਂ ਹੋਈਆਂ ਨੇ ਜਿਸ ਨੂੰ ਲੈ ਕੇ ਬਲਬੀਰ ਸਿੰਘ ਦਾ ਇਹ ਬਿਆਨ ਆਇਆ।
ਹੂੰ
ਉਸ ਤੋਂ ਬਾਅਦ ਲਗਾਤਾਰ ਇਹ ਬਿਆਨ ਚਰਚਾ ਦੇ ਵਿੱਚ ਹੈ।
ਠੀਕ ਹੈ,
ਹਾਲਾਂਕਿ ਉਹਨਾਂ ਨੇ ਆਪਣਾ ਵੀ ਜ਼ਿਕਰ ਕੀਤਾ ਕਿ ਨਿਹੰਗ ਜਥੇਬੰਦੀਆਂ ਜਿਹੜੀਆਂ ਨੇ, ਫੌਜਾਂ ਨੇ, ਉਹ ਲੁੱਟ ਖਸੁੱਟ ਕਰਦੀਆਂ ਸੀਗੀਆਂ, ਪਰ ਤਗੜਿਆਂ ਕੋਲੋਂ ਕਰਦੀਆਂ ਸੀਗੀਆਂ ਤੇ ਗਰੀਬਾਂ ਨੂੰ ਖਵਾਉਂਦੀਆਂ ਸੀਗੀਆਂ।
ਠੀਕ ਹੈ, ਹਾਂ
ਸੋ ਕੁੱਲ ਮਿਲਾ ਕੇ ਜੋ SGPC ਦੇ ਵਿੱਚ ਘਪਲੇ ਸੀਗੇ ਉਹਨਾਂ ਨੂੰ ਜੱਗ ਜ਼ਾਹਰ ਇੱਕ ਵਾਰ ਫਿਰ ਅਕਾਲੀ ਫੂਲਾਂ ਸੋ ਦੇ ਬੁਰਜ ਦੇ ਜਿਹੜੇ 96 ਕਰੋੜੀ ਬਾਬਾ ਜੀ ਨੇ, ਬਾਬਾ ਬਲਵੀਰ ਸਿੰਘ ਜੀ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਭਰੇ ਮੰਚ ਦੇ ਉੱਤੋਂ ਇੱਕ ਸਖਤ ਤਾੜਨਾ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਰ ਦਿੱਤੀ ਹੈ। ਗਗਨ।
ਜੀ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪਰਮ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਤਾਂ ਦਿਲਬਾਗ ਸਿੰਘ ਵਿਰਕ ਵੀ ਸਾਡੇ ਨਾਲ ਜੁੜੇ ਹੋਏ ਨੇ, SGPC ਤੋਂ ਮੈਂਬਰ। ਦਿਲਬਾਗ ਸਿੰਘ ਵਿਰਕ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਹਾਂਜੀ ਸਰ, ਨਿਹੰਗ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ ਜੋ SGPC ਤੇ ਵੱਡੇ ਇਲਜ਼ਾਮ ਲਗਾਏ ਗਏ ਨੇ, ਕੀ ਰਿਐਕਸ਼ਨ ਤੁਹਾਡਾ?
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੀ ਇੱਕ ਸੰਸਥਾ ਹੈ।
ਜੀ।
ਸੰਸਥਾ ਦੇ ਵਿੱਚ ਵੀ ਇਨਸਾਨ ਹੀ ਕੰਮ ਕਰਦੇ ਆ, ਤੇ ਉਹਨਾਂ ਇਨਸਾਨਾਂ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਲਾਲਚੀ ਬੰਦੇ ਵੀ ਭਰਤੀ ਹੋ ਜਾਂਦੇ ਆ, ਜਿਨ੍ਹਾਂ ਦਾ ਮਕਸਦ ਹੁੰਦਾ ਜਿੱਥੇ ਉਹ ਆਪਦੇ ਪੇਟ ਦੀ ਪੂਰਤੀ ਵਾਸਤੇ ਇਹੋ ਜਿਹੇ ਲਾਲਚ ਕਰਦੇ ਆ, ਉੱਥੇ ਸੰਸਥਾ ਨੂੰ ਬਦਨਾਮ ਕਰਦੇ ਆ।
ਹੂੰ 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 ਹੂੰ
ਸੋ ਇਹ ਇਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਹਰ ਸੰਸਥਾ ਦੇ ਵਿੱਚ ਤੁਹਾਨੂੰ ਇਹੋ ਜਿਹੇ ਲੋਕ ਸਰਕਾਰਾਂ 'ਚ ਵੀ ਮਿਲਦੇ ਆ, ਮੁਲਾਜ਼ਮਤਾਂ ਦੇ ਵਿੱਚ, ਸ਼੍ਰੋਮਣੀ ਕਮੇਟੀ ਵੀ, ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ 'ਚ ਵੀ ਮਿਲਣਗੇ।
ਹੂੰ ਹੂੰ ਜੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਆਪਦਾ ਪ੍ਰਬੰਧ ਖੁਦ ਚਲਾਉਣ ਦੇ ਬੜੀ ਵੱਡੀ ਸਮਰੱਥ ਹੈ।
ਹੂੰ
100 ਸਾਲਾ ਇਤਿਹਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਇਸ ਕਰਕੇ ਜਿਹੜੇ ਲੋਕ ਜਿਨ੍ਹਾਂ ਨੇ ਕੋਈ ਗਲਤ,
ਜੀ। ਪਰ ਸਰ ਇਦਾਂ ਦੇ ਬੰਦੇ ਵੜ ਜਾਂਦੇ ਨੇ ਜਿਹੜੇ ਨਿੱਜੀ ਮੁਫਾਦਾਂ ਦੇ ਲਈ ਕਮੇਟੀ ਦਾ ਇਸਤੇਮਾਲ ਕਰਦੇ ਨੇ, ਕਮੇਟੀ ਦੇ ਅੰਦਰ ਰਹਿ ਕੇ ਹੀ। ਇਹਨਾਂ ਦੇ ਖਿਲਾਫ ਤਾਂ ਹੁਣ ਤੇਜ਼ ਹੋਣਾ ਪਏਗਾ ਨਾ SGPC ਨੂੰ।
ਬਿਲਕੁਲ ਬਿਲਕੁਲ ਜੀ ਬਿਲਕੁਲ। ਵੇਖੋ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਕਿਸੇ ਨੇ ਵੀ ਕੋਈ ਗਲਤੀ ਕੀਤੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਹੈ ਜੀ। ਉਹਨਾਂ ਨੂੰ ਨੌਕਰੀ ਤੋਂ ਵੀ ਕੱਢਿਆ, ਉਹਨਾਂ ਨੂੰ ਜੁਰਮਾਨੇ ਵੀ ਕੀਤੇ ਗਏ, ਉਹਨਾਂ ਦੇ ਖਿਲਾਫ ਜਿਹੜੀ ਵਿਭਾਗੀ ਕੋਈ ਕਾਰਵਾਈ ਉਹ ਵੀ ਚੱਲਦੀ ਪਈ ਹੈ।
ਜੀ
ਦੂਸਰੇ ਨੰਬਰ ਤੇ ਜੇ ਕੋਈ ਕਾਨੂੰਨੀ ਕਾਰਵਾਈ ਦੀ ਵਿੱਚ ਹੋਣੀ ਹੈ ਉਹ ਵੀ ਹੋਵੇਗੀ, ਉਹ ਵੀ ਪ੍ਰਧਾਨ ਸਾਹਿਬ ਨੇ ਸਾਰਾ ਸਪਸ਼ਟ ਕਰ ਦਿੱਤਾ।
ਹੂੰ ਜੀ।
ਹੁਣ ਇਸ ਤੋਂ ਬਾਅਦ ਕੀ ਕਰ ਸਕਦੇ ਆ ਜੀ?
ਹੂੰ ਸਿੱਧਾ ਦੇਖੋ, ਸਿੱਧਾ ਸਿੱਧਾ ਮੈਨੇਜਰ ਤੇ ਨਿਸ਼ਾਨੇ ਸਾਧਦੇ ਨੇ ਉਹਨਾਂ ਨੇ, ਕਹਿੰਦੇ ਨੇ SGPC ਦੇ ਮੈਨੇਜਰ ਬਥੇਰੀ ਲੁੱਟ ਖਸੁੱਟ ਕਰਦੇ ਨੇ।
ਸਜ਼ਾ ਦਿਵਾਉਣੀ, ਸਜ਼ਾ ਹੋਣੀ ਇੱਕ ਬੜੀ ਵੱਡੀ ਗੱਲ ਹੁੰਦੀ ਨਾ ਜੀ। ਨਹੀਂ ਵੇਖੋ, ਮੈਨੇਜਰ ਵੀ, ਮੈਂ ਹੀ ਬੇਨਤੀ ਕਰ ਰਿਹਾ ਜੀ, ਮੈਨੇਜਰ ਵੀ ਇੱਕ ਮੁਲਾਜ਼ਮਤਾ 'ਚ ਹੀ ਆਉਂਦਾ ਹੈ ਨਾ ਜੀ, ਤੇ ਮੁਲਾਜ਼ਮਤਾ ਦੇ ਵਿੱਚ ਹੀ ਇਹੋ ਜਿਹੇ ਬੰਦੇ ਭਰਤੀ ਲਾਲਚ ਵਸ ਹੋ ਜਾਂਦੇ ਆ ਜੀ।
ਜੀ।
ਸੰਸਥਾ ਬਹੁਤ ਵੱਡੀ ਹੈ, ਹੁਣ ਕੋਈ ਪਤਾ ਨਹੀਂ ਹੈ ਗਗਨ ਜੀ ਕਦੋਂ ਕਿਹਦੇ ਮਨ ਦੇ ਵਿੱਚ ਕਿਹੜੀ ਮੈਲ ਆ ਜਾਣੀ ਹੈ।
ਬੜੀ ਨਿਖੇਧੀ ਵਾਲੀ ਗੱਲ ਹੈ, ਬੜੀ ਮਾੜੀ ਗੱਲ ਹੈ ਜੇ ਕੋਈ ਵੀ ਵਿਅਕਤੀ ਇਸ ਪਾਵਨ ਅਹੁਦੇ ਤੇ ਬੈਠ ਕੇ ਗੁਰੂ ਕੀਆਂ ਸੰਗਤਾਂ ਦੀ ਸ਼ਰਧਾ ਨਾਲ ਜਿਹੜੀ ਭੇਜੀ ਹੋਈ ਚੀਜ਼ ਦਾ ਦੁਰਵਰਤੋਂ ਕਰਦਾ ਹੈ, ਆਪਦੇ ਨਿੱਜੀ ਹਿੱਤਾਂ ਲਈ, ਆਪਦੇ ਲਾਲਚ ਲਈ ਲੈ ਕੇ ਜਾਂਦਾ ਹੈ, ਤੇ ਉਹਨੂੰ ਕਾਰਵਾਈ ਕਰਕੇ ਹੀ ਆਪਾਂ ਉਹਦੇ ਖਿਲਾਫ ਕਰ ਸਕਦੇ ਹਾਂ।
ਹੂੰ
ਹੁਣ ਉਹਨੂੰ ਬਾਕੀ ਦਾ ਜਿਹੜਾ ਕਾਨੂੰਨ ਨੇ ਅੱਗੇ ਕੰਮ ਕਰਨਾ ਹੈ ਜਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਜਿਹੜੀ ਗੱਲ ਹੈ ਕਿ ਉਹਦੇ ਖਿਲਾਫ ਕਿਵੇਂ ਕਿਵੇਂ ਐਕਸ਼ਨ ਲੈਣਾ, ਉਹ ਸਾਰਾ ਕੁਝ ਹੋ ਰਿਹਾ ਹੈ।
ਹੂੰ
ਤੇ ਇਕੱਲਾ ਇਸ ਮਸਲੇ ਦੀ ਮੈਂ ਗੱਲ ਨਹੀਂ ਕਰਦਾ, ਮੈਂ ਹਰੇਕ ਮਸਲੇ ਦੀ ਗੱਲ ਕਰਦਾ ਕਿ ਕਿਸੇ ਵੀ ਸੰਸਥਾ ਦੇ ਵਿੱਚ ਜਿਸ ਤਰ੍ਹਾਂ ਦੇ ਇਹ ਗਲਤ ਲੋਕ ਜਿਹੜੇ ਵੜ ਜਾਂਦੇ ਆ,
ਜੀ ਜੀ ਲੇਕਿਨ ਵਿਰਕ ਸਾਹਿਬ, ਜਿਸ ਤਰ੍ਹਾਂ ਕਿ SGPC ਦੇ ਪ੍ਰਧਾਨ ਦੇ ਵੱਲੋਂ ਵੀ ਕੁਝ ਦਿਨ ਪਹਿਲਾਂ ਜੋ ਇੱਕ ਬਿਆਨ ਵੀ ਦਿੱਤਾ ਗਿਆ ਸੀ ਕਿ ਰੋਜ਼ ਹੀ ਆਉਂਦੇ ਰਹਿੰਦੇ ਨੇ ਇਸ ਤਰ੍ਹਾਂ ਦੇ ਘਪਲੇ, ਰੋਜ਼ ਹੁੰਦੇ ਰਹਿੰਦੇ ਨੇ, ਕੁਝ ਨਾ ਕੁਝ ਗੜਬੜ ਹੁੰਦੀ ਰਹਿੰਦੀ ਕਮੇਟੀ ਦੇ ਅੰਦਰ, ਪਰ ਜ਼ਿੰਮੇਦਾਰ ਕਿਸ ਨੂੰ ਠਹਿਰਾਵਾਂਗੇ ਅਗਰ ਇਹ ਸਭ ਕੁਝ ਹੋ ਰਿਹਾ ਤਾਂ?
ਉਹਨੂੰ ਹੋਰ ਤਰੀਕੇ ਨਾਲ ਲਿਆ ਗਿਆ। ਕਈ ਵਾਰ ਛੋਟੀਆਂ-ਛੋਟੀਆਂ ਗਲਤੀਆਂ ਜਿਹੜੀਆਂ, ਛੋਟੀਆਂ ਗਲਤੀਆਂ ਮੈਂ ਤਾਂ ਕਹਿ ਰਿਹਾ ਕਿ ਮੈਂ ਘਪਲਿਆਂ ਦੇ ਨਾਲ ਨਹੀਂ ਜੋੜਿਆ, ਵੀ ਛੋਟੀਆਂ-ਛੋਟੀਆਂ ਗਲਤੀਆਂ ਜਿਹੜੀਆਂ ਸੇਵਾਦਾਰਾਂ ਕੋਲੋਂ ਵੀ ਹੋ ਜਾਂਦੀਆਂ ਨੇ।
ਹੂੰ
ਅਕਸਰ ਉਹ ਵੀ ਇਨਸਾਨ ਨੇ, ਕਿਤੇ ਨਾ ਕਿਤੇ ਗਲਤੀ ਕਰਦੇ ਆ। ਅੱਜ ਕੱਲ੍ਹ ਇੱਕ ਤਵੱਜੋ ਬੜੀ ਵੱਡੀ ਦਿੱਤੀ ਜਾਂਦੀ ਹੈ ਸਿਆਸੀ ਲੋਕਾਂ ਵੱਲੋਂ, ਤੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੀ ਸ਼ਰਧਾ ਘੱਟ ਹੁੰਦੀ ਹੈ ਤੇ ਉਹ ਜਾ ਕੇ ਸਿਰਫ ਸਿਰਫ ਗਲਤੀ ਲੱਭਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਤੇ ਚਲੋ ਜੇ ਕੋਈ ਗਲਤੀ ਹੁੰਦੀ ਹੈ ਤੇ ਉਹਨੂੰ ਸਜ਼ਾ ਵੀ ਦਿੱਤੀ ਜਾਂਦੀ ਹੈ। ਤੁਸੀਂ ਮੇਰੀ ਬੇਨਤੀ ਸੁਣੋ, ਹੁਣ ਇੱਕ ਬੰਨੇ ਸਰਕਾਰ ਅੱਜ ਰੈਲੀ ਕਰ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਤੇ ਜਿੰਨਾ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾਂ ਲੜ ਰਹੇ ਆ, ਜਿਵੇਂ ਪੰਜਾਬ ਪੁਲਿਸ ਦੇ ਕਰਮਚਾਰੀ, ਤੇ ਪਰਸੋਂ ਇੱਕ ਕਰਮਚਾਰੀ ਕਿਵੇਂ ਬੋਲ ਰਿਹਾ ਸੀ, ਕੀ ਹਾਲਾਤ ਬਣੇ ਪਏ ਨੇ।
ਹੂੰ ਜੀ, ਹੂੰ
ਸੋ ਇਹ ਗੱਲ ਹੈ ਵੀ ਅਕਸਰ ਤਾਂ ਇਨਸਾਨ ਹੀ ਹਰ ਬੰਨੇ ਕੰਮ ਕਰ ਰਿਹਾ ਨਾ ਜੀ, ਤੇ ਇਨਸਾਨ ਜਿਹੜੇ ਕੰਮ ਕਰਦੇ ਆ ਉਹਨਾਂ ਕੋਲ
ਲੇਕਿਨ ਪ੍ਰੋਬਲਮ ਇਹ ਹੈ ਨਾ ਕਿ ਦੇਖੋ 100 ਸਾਲ ਤੋਂ ਵੀ ਪੁਰਾਣੀ ਜੋ ਸਿਰਮੌਰ ਸੰਸਥਾ ਹੈ, ਧਾਰਮਿਕ ਸੰਸਥਾ ਹੈ, ਪਵਿੱਤਰ ਪਾਵਨ ਸੰਸਥਾ ਹੈ, ਜਿੱਥੇ ਆਸਥਾ ਹੈ ਲੱਖਾਂ ਸੰਗਤ ਦੀ, ਹਜ਼ਾਰਾਂ ਸੰਗਤ ਦੀ, ਉਸ ਸੰਸਥਾ ਦੇ ਉੱਤੇ ਇਸ ਤਰ੍ਹਾਂ ਦੇ ਸਵਾਲ ਉੱਠ ਖੜੇ ਹੋ ਜਾਣੇ, ਤੁਹਾਨੂੰ ਨਹੀਂ ਲੱਗਦਾ ਕਿ ਆਪਣੇ ਆਪ ਦੇ ਵਿੱਚ ਮੰਦਭਾਗਾ ਹੈ?
ਨਹੀਂ, ਬਹੁਤ ਵੱਡੀ ਮੰਦਭਾਗੀ ਗੱਲ। ਮੈਂ ਤਾਂ ਪਹਿਲਾਂ ਕਿਹਾ ਜੀ ਵੀ ਇੱਕ ਨਿਖੇਧੀ ਪੂਰਵਕ ਗੱਲ ਆ ਜਾਂਦੀ ਹੈ।
ਹਾਂ
ਅਸੀਂ ਤਾਂ ਆਪ ਇਸ ਗੱਲ ਤੋਂ ਸਾਰਾ ਸਿੱਖ ਜਗਤ ਦੇ ਵਿੱਚ ਵੀ ਨਿਰਾਸ਼ਾ ਆਉਂਦੀ ਹੈ।
ਹੂੰ ਹੂੰ
ਸਾਡੇ ਵਰਗੇ ਲੋਕ, ਤੁਹਾਡੇ ਵਰਗੇ ਲੋਕ ਵੀ ਜਦੋਂ ਇਹੋ ਜਿਹੇ ਲੋਕ ਇੱਕ ਗਲਤੀ ਕਰਦਾ ਹੈ ਤਾਂ ਸਾਰੀ ਕੌਮ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ।
ਹੂੰ ਹੂੰ
ਅਕਸਰ ਚਲੋ ਭਾਵੇਂ ਲੱਖ ਤੌਰ ਤੇ ਸਿਆਸੀ ਤੌਰ ਤੇ ਟਿੱਪਣੀਆਂ ਇਹਦੇ ਤੇ ਹੋ ਜਾਣ, ਕਿਸੇ ਸੰਸਥਾ ਦੁਆਰਾ ਟਿੱਪਣੀਆਂ ਕੀਤੀਆਂ ਜਾਣ, ਪਰ ਆਖਰ ਤੇ ਤਾਂ ਜਦੋਂ ਕੋਈ ਵੀ ਇਨਸਾਨ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਸਾਰਿਆਂ ਦੇ ਮਨ ਨੂੰ ਠੇਸ ਪਹੁੰਚਦੀ ਹੈ।
ਹੂੰ ਤੇ ਬਾਬਾ 96 ਕਰੋੜੀ ਜੀ ਨੇ ਤਾਂ ਇਹੀ ਕਿਹਾ ਨਾ, ਤੇਜ਼ ਹੋ ਜਾਓ, ਲੱਭੋ ਇਹੋ ਜਿਹੇ ਕਿਹੜੇ ਲੋਕ ਨੇ ਜਿਹੜੇ ਕਮੇਟੀ ਨੂੰ ਬਦਨਾਮ ਕਰਦੇ ਨੇ।
ਤੇ ਇਹ ਬਹੁਤ ਹੀ ਮੰਦਭਾਗੀ। ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕਮੇਟੀ ਵੇਖੋ ਸੁਰਤ ਹੈ। ਹੁਣ ਜੇਕਰ ਕਮੇਟੀ ਨੂੰ ਪਤਾ ਲੱਗਾ ਤੇ ਕਮੇਟੀ ਦੇ ਨਾਲ ਤੁਰੰਤ ਹੀ ਉਸ ਵੇਲੇ ਐਕਸ਼ਨ ਲੈ ਲਿਆ ਜੀ, ਤੇ ਅੱਗੇ ਤੇ ਵੀ ਹੁੰਦਾ।
ਹੂੰ
ਮੈਂ ਪਹਿਲਾਂ ਬੇਨਤੀ ਕਰ ਦਿਆਂ ਵੀ ਕਿਸੇ ਵੀ ਇਨਸਾਨ ਜਿਹੜਾ ਕੋਈ ਵੀ ਕਿਤੇ ਵੀ ਰੁਤਬੇ ਤੇ ਬੈਠਾ, ਉਹਦੀ ਪਤਾ ਨਹੀਂ ਉਹਦੇ ਮਨ ਦੀ ਭਾਵਨਾ ਕੀ ਹੈ।
ਹੂੰ
ਹੁਣ ਇਹੋ ਜਿਹਾ ਦਾ ਪੈਰਾਮੀਟਰ ਆਪਣੇ ਕਿਸੇ ਕੋਲ ਵੀ ਨਹੀਂ ਹੈਗਾ ਕਿ ਉਹ ਉਹਦੇ ਦਿਮਾਗ ਤੋਂ।
ਪਰ ਜੇ ਕਮੇਟੀ ਐਕਸ਼ਨ ਵੀ ਲੈਂਦੀ ਹੈ, ਕਾਰਵਾਈ ਕਰਦੀ ਹੈ, ਤਾਂ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਜਾਂਦੇ ਨੇ। 328 ਪਾਵਨ ਸਰੂਪਾਂ ਦੇ ਮਾਮਲੇ ਦੀ ਗੱਲ ਕੀਤੀ ਜਾਏ ਤਾਂ ਕਮੇਟੀ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਕਾਰਵਾਈ ਕੀਤੀ ਹੈ, ਪਰ ਦੇਖੋ ਫਿਰ ਵੀ ਮਸਲਾ ਹੱਲ ਨਹੀਂ ਹੋ ਰਿਹਾ ਨਾ, ਫਿਰ ਵੀ ਭਖਿਆ ਹੋਇਆ।
ਦੇਖੋ ਬੇਨਤੀ ਹੈ ਜੀ, ਮੈਂ ਬੇਨਤੀ ਕਰਦੇ ਹਾਂ ਕੁਝ ਮਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਮੁੜ ਕੇ ਦਿਖਾਵੇ ਦੇ ਤੌਰ ਤੇ ਜਾਂ ਸਿਆਸਤ ਦੇ ਤੌਰ ਤੇ ਗੱਲ ਚੱਲ ਪੈਂਦੀ ਹੈ।
ਜੀ
ਹੁਣ 7 ਦਸੰਬਰ ਤੋਂ ਲੈ ਕੇ ਜਿਹੜਾ ਕੁਝ ਪੰਜਾਬ ਸਰਕਾਰ ਨੇ ਜਾਂ ਹੋਰ ਲੋਕਾਂ ਨੇ ਰੌਲਾ ਰੱਪਾ ਪਾਇਆ, ਅੱਜ ਦੇਖੋ ਕਿੰਨਾ ਗਗਨ ਜੀ, ਕਿੰਨੇ 2 ਮਹੀਨਿਆਂ ਦੇ ਉੱਤੇ ਸਮਾਂ ਹੋ ਚੱਲਿਆ।
ਜੀ ਜੀ
ਹੁਣ ਉਹਨਾਂ ਪਾਵਨ ਸਰੂਪਾਂ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਕਿ ਇਹਨਾਂ ਨੇ ਕਿਹੜੀ ਜਾਂਚ ਕਰ ਲਈ, ਕਿੱਥੇ ਗੱਲ ਖੜੀ ਹੈ।
ਹੂੰ
ਸਿਰਫ ਉਹਨੂੰ ਇੱਕ ਜੇ ਮੈਂ ਸਮਝ ਲਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਸੀਮਿਤ ਕਰ ਲਿਆ, ਬਦਨਾਮੀ ਤੱਕ।
ਹੂੰ
ਅਸੀਂ ਜਦੋਂ ਹੁਣ ਸਿੰਘ ਸਾਹਿਬ ਜੀ ਨੇ ਇੱਕ ਹੁਕਮ ਕਰ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਦੀ ਜਾਂਚ ਸਹਿਯੋਗ ਦਿਓ, ਜਾਂਚ ਸਹਿਯੋਗ ਵੀ ਦਿੱਤਾ, ਸਾਰਾ ਕੁਝ ਕੀਤਾ, ਤੇ ਪਰ ਉਹਦੇ 'ਚ ਜਿਹੜੀ ਸਿਆਸਤ ਸੀ ਉਹ ਭਾਰੂ ਹੋ ਗਈ।
ਹੂੰ
ਤੁਸੀਂ ਵੇਖਿਆ ਹੀ ਹੋਣਾ ਜਿਹੜਾ ਬੰਗਾ ਜੀ, ਉਹ ਬੰਗੇ ਦੇ ਗੁਰਦੁਆਰਾ ਸਾਹਿਬ ਵਾਲੀ ਗੱਲ ਚੱਲੀ, ਉੱਥੋਂ ਜਾ ਕੇ ਪੰਜਾਬ ਸਰਕਾਰ ਦੀ ਕਿਰਕਰੀ ਹੋਈ ਤੇ ਉਹ ਜਿਹੜੀ ਸਾਰੀ ਜਿਹੜੀ ਇਨਕੁਆਇਰੀ ਸੀ ਉਹ ਵੀ ਪ੍ਰਭਾਵਿਤ ਹੋਈ।
ਹੂੰ ਹੂੰ ਜੀ ਜੀ ਹੂੰ ਜੀ।
ਹਾਂਜੀ, ਇਸ ਕਰਕੇ ਜਿਹੜੀਆਂ ਗੱਲਾਂ ਨੇ ਨਾ ਜੀ, ਇਹ ਨਹੀਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਵਧੀਆ ਨਹੀਂ ਚਲਾ ਰਹੀ, ਸਾਰਾ ਕੁਝ ਹੁੰਦਾ, ਪਰ ਜਿੱਥੇ ਹੁਣ ਇਹ ਗੱਲਾਂ ਸਿਆਸਤ,
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਪੋਲੀਟੀਕਲ ਜਿਹੜੀ ਦਖਲ ਹੁੰਦੀ ਹੈ, ਜਿਸ ਤਰ੍ਹਾਂ ਕਿ SGPC ਨੂੰ ਲੈ ਕੇ ਕਿਹਾ ਜਾਂਦਾ ਕਿ ਇੱਕ ਪਾਰਟੀ ਦੀ ਅੰਡਰ ਜੋ SGPC ਕੰਮ ਕਰਦੀ ਹੈ, ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਡੈਂਟ ਕਰ ਰਹੀਆਂ ਨੇ?
ਦੇਖੋ ਗਗਨ ਜੀ, ਇੱਕ ਮੇਰੀ ਬੇਨਤੀ ਸੁਣੋ।
ਹੂੰ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ।
ਹੂੰ
ਜੇ ਆਪਾਂ ਇਤਿਹਾਸ ਦੀ ਪੜਚੋਲ ਕਰਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਦੋਂ ਚੋਣਾਂ ਹੁੰਦੀਆਂ ਨੇ, ਇਹ ਬਿਲਕੁਲ ਸਾਡਾ ਜਿਹੜਾ ਇਤਿਹਾਸ ਹੈ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਬਖਸ਼ਿਆ ਮੀਰੀ ਪੀਰੀ ਦਾ, ਉਹਦੇ ਅਕੋਰਡਿੰਗ ਹੈ।
ਹੂੰ ਜੀ।
ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਤੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੇ ਦੂਜੇ ਵੀ ਅਕਾਲੀ ਦਲ ਨੇ, ਉਹਨਾਂ ਨੇ ਵੀ ਆਪਦੇ ਉਮੀਦਵਾਰ ਖੜੇ ਕੀਤੇ ਜਾਂਦੇ ਉਹਨਾਂ ਵੱਲੋਂ ਵੀ।
ਹੂੰ ਹੂੰ
ਹੁਣ ਜਿਹਨੂੰ ਸੰਗਤ ਚਾਹੁੰਦੀ ਹੈ ਪ੍ਰਬੰਧ ਦੇਖਣਾ ਜਾਂ ਜਿਨ੍ਹਾਂ ਦੇ ਹੱਥੀਂ ਪ੍ਰਬੰਧ ਦੇਣਾ ਚਾਹੁੰਦੀ, ਉਹ ਸੰਗਤ ਵੋਟਾਂ ਪਾ ਕੇ ਉਹਨਾਂ ਨੂੰ ਵੱਧ ਜਿਤਾ ਦਿੰਦੀ ਹੈ।
ਜੀ।
ਇੱਥੇ ਹੁਣ ਸਿਰਫ ਤੋਂ ਸਿਰਫ ਇੱਕ ਭੰਡੀ ਪ੍ਰਚਾਰ ਕੀਤਾ ਜਾਂਦਾ ਹੈ।
ਹੂੰ
ਹਾਂਜੀ, ਹੋਰ ਵੀ ਜਿਹੜੇ ਸਤਿਕਾਰਯੋਗ ਨੇ, ਅਸੀਂ ਤਾਂ ਕਦੀ ਕਿਸੇ ਨੂੰ ਨਿੰਦਦੇ ਨਹੀਂ, ਅਸੀਂ ਤਾਂ ਨੇ ਭਾਈ ਜਿਨ੍ਹਾਂ ਦਾ ਵੀ ਜੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ।
ਜੀ।
ਵੇਖੋ, ਅਸੀਂ ਸਾਰੇ ਗੁਰੂ ਪ੍ਰਤੀ ਸ਼ਰਧਾ ਰੱਖਦੇ ਹਾਂ, ਸੰਸਥਾ ਕੋਈ ਮਾੜੀ ਨਹੀਂ ਹੁੰਦੀ।
ਹੂੰ
ਸੰਸਥਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵਿਅਕਤੀ ਜਿਹੜਾ ਜਿਵੇਂ ਮੈਨੇਜਰ ਦੀ ਗੱਲ ਕਰ ਰਹੇ ਮਾੜਾ ਆ ਜਾਵੇ, ਤਾਂ ਆਪਾਂ ਸੰਸਥਾ ਨੂੰ ਕਦੇ ਮਾੜਾ ਨਹੀਂ ਕਹਿ ਸਕਦੇ, ਪ੍ਰਬੰਧ ਨੂੰ ਕਦੇ ਮਾੜਾ ਨਹੀਂ ਕਹਿ ਸਕਦੇ।
ਜੀ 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 ਹਾਂ, ਬਿਲਕੁਲ ਬਿਲਕੁਲ। ਹਾਂ, ਨਹੀਂ, ਜਿਹੜੇ ਜਿਹੜੇ ਕੁਝ ਲੋਕ ਹੁੰਦੇ ਨੇ ਅੰਦਰ ਜਿਹੜੇ ਫਿਰ ਬਦਨਾਮ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਜ਼ਰੂਰੀ ਹੈ।
ਅਸੀਂ ਤਾਂ ਇੱਕ ਬੇਨਤੀ ਕਰਦੇ ਹਾਂ ਕਿ ਸਾਡੀ